ਦੁਆ ਬੇਮਾਲ ਵੇ ਮਾਝੇ ਦੀ ਓਏ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ ਓਏ ਵਿੱਚ ਜ਼ਮੀਨਾ ਰੋਟੀ ਲੱਪਣ ਜਹਾਜੇ ਚੜ ਚੱਲੀ ਓਏ ਵਿੱਚ ਜ਼ਮੀਨਾ ਰੋਟੀ ਲੱਪਣ ਜਹਾਜੇ ਚੜ ਚੱਲੀ ਭਈ ਹਟ ਕੇ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ ਓਏ ਅੱਜ ਲੋੜ ਤੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਪੇ ਦੀ ਭਈ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਹੋਰ ਹੋਰ ਆਖੇ ਦਰਦ ਦੁਆਪੇ ਮਾਦਵੇ ਮਾਝੇ ਦੀ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਸੋ ਆਓ ਵਾਚੜ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ ਤਾਂ ਜੋ ਸਾਡੇ ਬੱਚਿਆਂ ਦੇ ਲਈ ਤੁਹਾਡੇ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇ ਇਹੀ ਮੈਂ ਤੁਹਾਨੂੰ ਆਸ ਰੱਖਦਾ ਸੋ ਦਿਨ ਥੋੜੀ ਰਹਿ ਗਏ ਇੱਕ ਤਰੀਕ ਨੂੰ ਵੱਧ ਤੋਂ ਵੱਧ ਇੱਕ ਤਾਂ ਵੋਟਾਂ ਵੱਧ ਤੋਂ ਵੱਧ ਪਾਓ ਦੂਜੀਆਂ ਪਾਉਣੀਆਂ ਕਰਮ ਦੀ ਤੁਹਾਨੂੰ ਬੋਲ ਦੂੰ ਬਹੁਤ ਬਹੁਤ ਸ਼ੁਕਰੀਆ ਬਾਈ ਦੁਆ ਬੇਮਾਲਵੇ ਮਾਝੇ ਦੀ ਓਏ ਅੱਜ ਲੋੜ ਦੇਸ਼ ਨੂੰ भगत ਸਿੰਘ ਤੇ ਵੀਰ ਸਰਾਂਪੇ ਦੀ ਅੱਜ ਲੋੜ ਦੇਸ਼ ਨੂੰ भगत ਸਿੰਘ ਤੇ ਵੀਰ ਸਰਾਂਪੇ ਦੀ ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ ਓਏ ਦੇਚ ਜ਼ਮੀਨਾਂ ਰੋਟੀ ਲੱਭਣ ਜਾਹੇ ਚੜ ਚੱਲੀ ਓਏ ਵਿੱਚ ਜ਼ਮੀਨਾ ਰੋਟੀ ਲਪਣ ਜਹਾਜੇ ਚੜ ਚੱਲੀ ਭਈ ਹਟ ਕੇ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ ਓਇ ਅੱਜ ਲੋੜ ਤੇ ਸ਼ਨੂ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਭਈ ਅੱਜ ਲੋੜ ਤੇ ਸ਼ਨੂ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਹੋਰ ਹੋਰ ਆਖੇ ਦਰਤ ਦੋਆ ਬੇਮਾਦ ਬਿਮਾਜੇ ਦੀ ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਸੋ ਆਓ ਵਾਚੜ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ ਤਾਂ ਜੋ ਸਾਡੇ ਬੱਚਿਆਂ ਦੇ ਲਈ ਤੁਹਾਡੇ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਬਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਪੂੰਜੀ ਇਹੀ ਮੈਂ ਤੁਹਾਨੂੰ ਆਸ ਰੱਖਦਾ ਸੋ ਦਿਨ ਥੋੜੀ ਰਹਿ ਗਏ ਇੱਕ ਤਰੀਕ ਨੂੰ ਵੱਧ ਤੋਂ ਵੱਧ ਇੱਕ ਤਾਂ ਵੋਟਾਂ ਵੱਧ ਤੋਂ ਵੱਧ ਪਾਇਓ ਦੂਜੀਆਂ ਪਾਉਣੀਆਂ ਕਰਮ ਦੀ ਤੁਹਾਨੂੰ ਬੋਲ ਦੂੰਗਾ ਬਹੁਤ ਬਹੁਤ ਸ਼ੁਕਰੀਆ